ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚ ਚੁੱਕੇ ਆਂ ਫੇਰ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਹੈਗਾ ਸੱਜਣਾ ਨਾਲ ਜੇ ਗੱਲਬਾਤ ਕਰ ਲਈਏ ਸੰਗਰੂਰ, ਕਿਉਂਕਿ ਬਾਰਡਰ ਦੇ ਏੜ ਗੇੜ ਹੀ ਘੁੰਮ ਰਿਹਾ। ਅੱਜ ਆਪਾਂ ਹਰਿਆਣਾ ਇੱਥੋਂ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਹੈ ਤੇ ਬਾਕੀ ਜਿਹੜੀ ਖਰੀਦ ਆ ਇਹ ਸੱਜਣ ਦੀ ਖਰੀਦ ਹੁੰਦੀ ਆ ਸਾਰੀ ਹਰਿਆਣੇ ਚੋਂ। ਪਸ਼ੂ ਹੁੰਦੇ ਨੇ ਸਾਰੇ ਪੰਜ ਸਟਾਰ ਟੌਪ ਕੁਆਲਿਟੀ ਦੇ ਤੇ ਕੰਮ ਹੈ ਜਿਹੜਾ ਕੰਮ ਹੈਗਾ ਵਪਾਰ ਦਾ ਰੂਟੀਨ 'ਚ ਚੱਲਦਾ ਰਹਿੰਦਾ ਤੇ ਗਾਹਕ ਬਾਈ ਕੋਲੇ ਰੈਗੂਲਰ ਤਕਰੀਬਨ ਤਕਰੀਬਨ ਪਹੁੰਚਦਾ ਰਹਿੰਦਾ। ਤਿੰਨ ਝੋਟੀਆਂ ਦਿਖਾਵਾਂਗੇ, ਇੱਕ ਦਿਖਾਵਾਂਗੇ ਬੱਚੀ ਟੌਪਰ ਵੀਹ ਪਲੱਸ ਦੁੱਧ ਬਾਈ ਕਹਿੰਦਾ ਉਹਦੇ ਥੱਲੇ ਰੈਡੀ ਆ ਤੇ ਨਾਲ ਵੀ ਉਹਦੇ ਬੱਚੀ ਆ। ਤੇ ਬਾਕੀ ਗੱਗੀ ਨਾਲ ਕਰਾਉਣੇ ਆ ਗੱਲਬਾਤ ਤੇ ਜਿਹੜੇ ਗਾਹਕ ਆਏ ਹੋਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਕਿਵੇਂ ਗੱਗੀ?
ਵਧੀਆ ਵੀਰੇ ਸਰ, ਬਹੁਤ ਵਧੀਆ ਵੀਰੇ।
ਕਿਵੇਂ ਚੱਲਦਾ ਕੰਮ ਕਾਰ? ਚੱਲਦਾ ਓਕੇ ਦੀ ਰਿਪੋਰਟ?
ਹਾਂ ਹਾਂ, ਵਧੀਆ।
ਜਿਵੇਂ ਆਪਾਂ ਕਹਿ ਲਈ ਵੀ ਨੌਨ ਸਟਾਪ ਚੱਲਦਾ ਕੰਮ, ਵਿਕਰੀ ਚੰਗੀ ਚੱਲ ਰਹੀ ਆ।
ਹਾਂ ਹਾਂ, ਵਧੀਆ ਵਧੀਆ ਵੀਰੇ। ਹਾਂ, ਵਧੀਆ ਵਿਕੀ ਜਾਂਦੀ ਨੇ।
ਤੇ ਬਾਕੀ ਆਪਾਂ ਸੱਜਣਾ ਨਾਲ ਵੀ ਮਿਲਾ ਦਿੰਦੇ ਆ। ਜਾਓ ਜੀ, ਜਿਉਣੇ ਮੋੜ ਨਾਲ ਮਿਲਾਉਂਦੇ ਆ, ਲੁਧਿਆਣੇ ਏਰੀਏ 'ਚ ਜਿਉਣੇ ਮੋੜ ਜਿਹਨੂੰ ਚੱਲਦਾ।
ਸਤਿ ਸ਼੍ਰੀ ਅਕਾਲ ਜੀ।
ਹੂੰ
ਕੀ ਹਾਲ ਜੇ?
ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ?
ਹਾਂਜੀ, ਓਕੇ ਜੀ, ਓਕੇ।
ਨੌ ਦੱਸ ਦੂੰ ਤਾਂ ਜਾਣਦੀ ਨੇ ਸੱਜਣ।
ਮੇਰਾ ਨਾਮ ਮਲਕੀ ਹੈ ਜੀ।
ਮਲਕੀ ਅਕਸਰ ਤੁਹਾਨੂੰ ਬਾਰਡਰ ਏਰੀਏ 'ਚ ਘੁੰਮਦਾ ਮਿਲਦਾ ਮਿਲਦਾ ਰਹਿੰਦਾ ਨਾ ਲੁਧਿਆਣੇ ਏਰੀਏ 'ਚ ਮਾਰੇ
ਹਾਂ
ਜਿਆਦੇ ਆਪਣੇ ਘਰ ਹੀ ਮਿਲਦਾ,
ਝੋਲੀ।
ਹਾਂਜੀ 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 ਹਾਂਜੀ
ਜਿਆਦੇ ਆਪਣੇ ਘਰੇ। ਆ
ਠੀਕ ਹੈ ਗੱਲ।
ਹਾਂਜੀ।
ਬਾਈ ਅਮਰ ਨੇ
ਆਪਣਾ ਨਾਮ ਦੱਸ ਦਿਓ।
ਬਾਈ ਮੇਰਾ ਨਾਮ ਅਮਰ ਸਿੰਘ ਹੈ ਜੀ,
ਆਪਣਾ ਪਿੰਡ ਕਿਹੜਾ?
ਬੁਲਾਰਾ।
ਹਾਂ, ਪਿੰਡ ਬੁਲਾਰਾ ਜੀ।
ਆਪਣਾ ਕਿਹੜਾ ਪਿੰਡ ਹੈ?
ਆਪਣਾ ਰਸੂਲਪੁਰ ਹੈ ਜੀ।
ਆਪਾਂ ਨੂੰ ਤਾਂ ਹੋ ਗਈ ਮੈਂ ਕਹਿੰਦਾ ਸਾਰੀ ਉਮਰ ਹੈ ਨਾ।
ਹਾਂ, ਮੈਨੂੰ ਤਾਂ ਪੈਂਤੀ ਸਾਲ ਹੋ ਗਏ।
ਕਿੰਨੀਆਂ ਕੁ ਮੈਸਾਂ ਢੋਤੀਆਂ ਆਉਣੀਆਂ ਏਰੀਏ 'ਚੋਂ?
ਕੋਈ ਪਤਾ ਨਹੀਂ, ਕੋਈ ਪਤਾ ਨਹੀਂ।
ਗਿਣਤੀ ਤੋਂ ਬਾਹਰ ਆ ਕੰਮ।
ਹਾਂ, ਕੋਈ ਗਿਣਤੀ ਤੋਂ ਬਾਹਰ ਹੈ।
ਅੱਜ ਕਿੰਨੀਆਂ ਲਈਆਂ?
ਅੱਜ ਦੋ ਲਈਆਂ ਗੱਗੀ ਤੇ ਝੋਟੀਆਂ।
ਬੰਦਾ ਕਿਵੇਂ ਆ ਇਹ?
ਇੱਕ ਨੰਬਰ, ਇੱਕ ਨੰਬਰ।
ਹੈ ਜਾਣ ਕੇ ਨਾ ਕਹਦੀ ਹੈ
ਨਾ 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 ਨਾ, ਇੱਕ ਨੰਬਰ, ਬਿਲਕੁਲ ਇੱਕ
ਆ ਮਹੀਨੇ ਦੀਆਂ ਪੰਜਾਹ ਝੋਟੀਆਂ ਜਾਂਦੀਆਂ ਨੇ ਇਹਨਾਂ ਦੇ ਮੇਰੀਆਂ।
ਹੈ ਗੜਬੜ ਤਾਂ ਨਹੀਂ ਕਰਦਾ ਕੋਈ?
ਨੰਬਰ, ਇੱਕ ਨੰਬਰ ਸੁਪਰ। ਨਾ ਨਾ, ਸੁਪਰ ਫਾਸਟ ਬੰਦਾ, ਕੋਈ ਵਡਿਆਈ ਨਹੀਂ, ਕੋਈ ਮਤਲਬ ਇਹ ਨਹੀਂ ਹੈਗਾ, ਬਿਲਕੁਲ ਹੀ ਓਕੇ।
ਠੀਕ ਹੈ। ਕਿਤੇ ਮੈਂ ਪ੍ਰੈਸ਼ਰ ਹੋਵੇ ਕੋਈ, ਆਪਾਂ ਇਹਦੇ ਘਰੇ ਖੜੇ ਆ,
ਨਾ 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 ਨਾ, ਕੋਈ ਪ੍ਰੈਸ਼ਰ ਵਾਲੀ ਗੱਲ ਨਹੀਂ,
ਨਾ ਨਾ,
ਪ੍ਰੈਸ਼ਰ ਨਾ ਮੰਨੀ ਜਮੀ।
ਜਮਾ ਹੀ ਨਹੀਂ।
ਠੀਕ ਹੈ।
ਨਾ ਮੈਂ ਮੰਨਣ ਵਾਲਾ ਬੰਦਾ ਹੀ ਆ, ਨਾ ਮੈਂ ਮੈਂ ਕਿਤੇ ਮੰਨਿਆ ਹੀ
ਹਾਂ, ਜਿਹੜੇ ਸੱਜਣ ਬਾਈ ਨੂੰ ਜਾਣਦੇ ਨੇ ਉਹਨਾਂ ਨੂੰ ਪਤੀ ਆ ਵੀ ਬਾਈ ਬੰਦਾ ਕਿਹਾ ਜਾ
ਆ। ਮੇਰੀ
ਵੀ
ਨਾ।
ਤਾਂ ਅੱਖ, ਜੇ ਗੱਲ ਹੁਣ ਮੈਂ- ਮੇਰੀ ਅੱਖ ਲੜਦੀ ਹੈ ਜੋ ਬੰਦੇ ਨਾਲ ਵਧੀਆ ਨਹੀਂ ਲੜਦੀ।
ਮਾਲਕ ਇਹੋ ਜਿਹੇ ਲੈਂਦਾ
ਠੀਕ ਹੈ ਗੱਲ,
ਇਹ ਨਹੀਂ ਹੈਗਾ ਵੀ ਮਤਲਬ ਨਾ, ਬਿਲਕੁਲ ਓਕੇ ਹੋ।
ਠੀਕ ਹੈ। ਆਪਾਂ ਜੇ ਗੱਲ ਕਰ ਲਈ ਫੋਨ ਤੇ ਹੀ ਬਾਈ ਕੋਲੋਂ ਮਾਲ ਆਉਂਦਾ ਰਹਿੰਦਾ ਆਪਣੇ।
ਹਾਂਜੀ ਹਾਂਜੀ ਹਾਂਜੀ, ਮੰਗਾ ਲੈ।
ਹਾਂ ਕਦੇ।
ਭੇਜਦਾ ਨਾ। ਵੱਡੀ ਝੋਟੀ ਤੇ ਵੱਡੀ ਉਹ ਲੈਂਦੇ ਨੇ ਜਿਆਦੇ,
ਹਾਂਜੀ,
ਠੀਕ ਹੈ ਗੱਲ,
ਮੁੱਲ ਮੱਲ ਵਾਲਾ ਕੋਈ ਚੱਕਰ ਨਹੀਂ। ਦੋ ਲੱਖ ਜੀ, ਢਾਈ ਲੱਖ ਜੀ,
ਉਹ ਲਈਆਂ ਦੋ ਝੋਟੀਆਂ ਬਹੁਤ ਟੌਪ ਦੀਆਂ ਦੋ।
ਠੀਕ ਹੈ ਗੱਲ।
ਉਹ ਝੋਟੀਆਂ ਇਹਨਾਂ ਨੂੰ ਦਿੱਤੀਆਂ ਨੇ ਦਿਖਾ
ਹਾਂ, ਪਹਿਲਾਂ ਆ ਜਾ ਉਹੀ ਦਿਖਾ ਦੇ ਗਰੀ, ਉਹ ਜਿਹੜੀਆਂ ਲਈਆਂ ਨੇ ਦੋ ਮਲਕੀ ਹੋਰਾਂ ਨੇ ਝੋਟੀਆਂ। ਬੰਦੇ ਵੀ ਸ਼ੌਕੀਨ ਨੇ ਪੂਰੇ, ਚੀਜ਼ਾਂ ਚੰਗੀਆਂ ਲਾਉਂਦੇ ਨੇ ਤੇ ਰੁਪਈਆਂ ਦੀ ਪਰਵਾਹ ਨਹੀਂ ਕਰਦੇ।
ਆ ਝੋਟੀ ਬੋਲੇ ਚੋਂ ਖਾਲੀ ਕਰੀ ਹੋਈ ਆ,
ਆਹ ਲਈ ਹੈ ਜੀ ਆਹ।
ਕੋਈ ਤੋੜ ਨਹੀਂ ਕੱਟੀ ਦਾ।
ਦੱਸਦੇ ਤਾਂ ਨਹੀਂ ਕਿੰਨੇ ਲਈ ਆ ਫਿਰ?
ਕੋਈ ਨਹੀਂ, ਕੋਈ ਦੱਸ ਦੋ, ਦੱਸ ਦੋ।
ਹੈਂ, ਕਿੰਨੇ ਦੀ ਲੈ ਲਈ ਫਿਰ?
ਇੱਕ ਅਠਾਈ ਦੀ ਲਈ ਹੈ ਜੀ।
ਇੱਕ ਲੱਖ ਤੇ ਅਠਾਈ ਹਜ਼ਾਰ ਦੀ।
ਹਾਂਜੀ,
ਹੂੰ
ਵੇਚਾਂਗੇ ਵੀ ਜਾ ਕੇ
ਉਹ ਪ੍ਰਮਾਤਮਾ ਦੇ ਬਾਦਸ਼ਾਹ ਮਤਲਬ ਕਿੰਨੇ ਦੀ ਵਿਕਣੀ ਹੈ, ਕਿੰਨੇ ਦੀ ਨਹੀਂ ਵਿਕਣੀ।
ਨਾ, ਕੰਮ ਆਪਣਾ ਕਹਾਂ ਵਪਾਰ ਦਾ ਹੀ ਹੋ ਆ।
ਹਾਂਜੀ ਹਾਂਜੀ ਹਾਂਜੀ, ਵਪਾਰ ਦੇ ਕੰਮ।
ਲੁਧਿਆਣੇ ਏਰੀਏ ਦੇ ਵਿੱਚ ਆਪਾਂ ਕਰਦੇ ਆ ਸਿਸਟਮ, ਜੇ ਗੱਲਬਾਤ ਕਰ ਲਈਏ।
ਹਾਂ ਹਾਂ ਹਾਂ, ਹਾਂਜੀ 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 ਹਾਂਜੀ
ਹਾਂ, ਇਹ ਤੇ ਬਾਈ ਕਹਿੰਦਾ ਇੱਕ ਲੱਖ ਤੇ ਅਠਾਈ ਹਜ਼ਾਰ ਰੁਪਿਆ ਲਾਇਆ ਝੋਟੀ ਤੇ। ਤੇ ਇਹਦੀ ਕੀ ਗੱਲਬਾਤ ਆ?
ਹਾਂਜੀ। ਇਹ ਲਈ ਹੈ ਅਠੱਤੀ ਦੀ।
ਇੱਕ ਲੱਖ ਤੇ
ਇਹ ਵੀ ਗੁਰੀ ਬਹੁਤ ਵੱਡੀ ਕੱਟੀ ਆ।
ਕੱਦ ਬਹੁਤ ਆ ਇਹਦਾ ਹਨਾ।
ਹਾਂਜੀ, ਇਹ ਅਠੱਤੀ।
ਆ ਸਿੰਘ ਮੂੰਹ ਦੇਖ,
ਇੱਥੋਂ ਦਿਖਾ ਦੇ ਗਰੀ, ਮਾਰ ਦਿਓ। ਇਹ ਝੋਟੀਆਂ ਵਿਕੀਆਂ ਹੋਈਆਂ ਨੇ ਤੇ ਵਿਕਰੀ ਵਾਲੀਆਂ ਅੱਗੇ ਦਿਖਾਊਂਗਾ, ਵੀਡੀਓ 'ਚ ਜੁੜੇ ਰਹੋ। ਤੇ ਬੱਚੀ ਵੀ ਦਿਖਾਊਂਗਾ ਟੋਪਰ ਇਹਦਾ।
ਸਿੰਗੀ ਨਹੀਂ ਦਿੱਤੀ ਜੀ ਕਿਸੇ ਨੂੰ ਇਹ।
ਹਾਂ, ਇਹਦਾ ਮੇਲੇ ਮੂਲੇ ਤੇ ਖੜਾਉਣ ਵਾਲੀ ਵੀ ਆ ਨਾ, ਇਹਨੂੰ
ਹਾਂ ਜੀ ਹਾਂ।
ਸਿੰਘ ਦੇਖ।
ਚਾਹੇ ਮੇਲੇ ਤੇ ਵੀ ਖੜਾ ਦੇ ਲਿਜਾ ਕੇ।
ਮੈਂ ਵੀ ਮੇਰੇ
ਬਿਊਟੀ ਵਾਲੀ ਝੋਟੀ ਹੈ ਜੀ ਪੂਰੀ ਐਨ।
ਬਿਊਟੀ ਵਾਲੀ ਝੋਟੀ ਆ ਗਈ। ਇੱਕ ਗੱਲ ਹੋਰ ਦੱਸ ਦੇਣਾ, ਜਿਹੜਾ ਸੱਜਣ ਇਹਨੂੰ ਖਰੀਦੂਗਾ ਥੋੜੇ ਰੁਪਈਏ ਘਟਾਊਗੀ ਜਦੋਂ ਇਹ ਤੋਕੜ ਗੱਭਣ ਵਿਕੂਗੀ। ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ, ਇਹਦਾ ਕੱਦ ਕਾਠ ਆ, ਇਹਦੇ ਕੱਦ ਦਾ ਆਈਡੀਆ ਕਰਾ ਦੇ। ਆ ਜਾ ਗਰੀ, ਇੱਧਰਲੇ ਬੰਨੇ ਲਿਆ ਓਏ, ਇਹਦੇ ਕੱਦ ਦਾ ਆਈਡੀਆ ਕਰਾ ਦੇ।
ਗੱਗੀ ਨਾ
ਬਹੁਤ ਵੱਡੀ ਕੱਟੀ ਆ।
ਪੰਜ ਅੱਠ ਡੇਢ ਗੇੜੀ ਆ,
ਹਾਂ ਹਾਂ
ਪੰਜ ਅੱਠ ਡੇਢ ਗੇੜ ਆ ਗਿਆ ਕੱਦ ਆਪਣਾ, ਥੋੜਾ ਬਹੁਤ ਹੀ ਫਰਕ ਹੈ। ਤੇ ਕੁਆਲਿਟੀ ਕਬੂਲਟੀ ਟੌਪ ਆ ਤੇ ਸੁਭਾਅ ਸੁਭੂ ਹੈਗਾ ਬਿਲਕੁਲ ਠੰਡਾ ਜੇ ਗੱਲਬਾਤ ਕਰ ਲਈ ਇਹਦਾ। ਤੇ ਆ ਜਾ ਹੁਣ ਫਿਰ ਵਿਕਰੀ ਵਾਲੇ ਬੰਨੇ ਲੈ ਚੱਲ ਉਧਰਲੇ ਬੰਨੇ।
ਹਾਂ ਆ ਪੂਰੀ ਮੈਂ ਵੀ ਵੀਰੋ ਦੇ ਬੰਦਿਆਂ ਨੇ ਲੈਤੀ ਆ।
ਇਹ ਵੀ ਵੇਚਦੀ ਹੈ ਨਾ, ਆਪਾਂ ਪਿਛਲੀ ਵੀਡੀਓ 'ਚ ਪਾਈ ਸੀ।
ਆ ਕਿਸੇ ਆ ਕਿਸੇ ਭੈਣ ਨੇ ਫੋਨ ਤੇ ਲੈਤੀ ਆ, ਉਹਨੇ ਹੁਣ ਫੋਨ ਕਰਿਆ ਮੈਨੂੰ ਵੀ ਵੀਰੇ ਮੈਂ ਆਉਣੀ ਆ।
ਠੀਕ ਆ ਗੱਲ, ਠੀਕ ਆ ਗੱਲ,
ਤੇ ਭਾਈ ਪੰਦਰਾਂ ਕਿਲੋ ਤੋਂ ਸਟਾਰਟ ਹੋਈ ਆ, ਮੈਂ ਆਪਣੀ ਉੱਤੇ ਬੋਲੇ ਚ ਤੀ ਵੀਹ ਕਿਲੋ ਵੀ ਦੁੱਧ ਤੇ।
ਠੀਕ ਆ। ਇਹ ਵੀ ਜਾ ਰਹੀ ਆ, ਆ ਇਹ ਵੀ ਜਾ ਰਹੀ ਆ।
ਹਾਂ ਇਹ ਵੀ ਜਾਊਗੀ ਅੱਜ,
ਤੇ ਵਿਕਰੀ ਵਾਲੀਆਂ ਇੱਥੋਂ ਸ਼ੁਰੂ ਹੋਣਗੀਆਂ।
ਇੱਥੋਂ ਸ਼ੁਰੂ ਹੋਣੀ ਆ। ਆ ਕੱਟੀ ਬੋਲੇ ਚੋਂ ਖਾਲੀ ਆ ਵੀਰੇ,
ਐਤੀ ਮਾਰ ਦੇ ਗੈਰੀ ਕੈਮਰਾ ਓਏ।
ਚਾਰ ਬਾਈ ਚਾਰ
ਪਹਿਲਾਂ ਤਾਂ ਇਹਦਾ ਆਰਡਰ ਦਿਖਾ, ਅਗਲੇ ਅਗਲੇ ਬੰਨੇ ਲਿਆ, ਅਗਲੇ ਬੰਨੇ, ਇੱਧਰਲੇ ਬੰਨੇ ਲਿਆ। ਇਹਦੀ ਕੁਆਲਿਟੀ ਇੱਥੋਂ ਇੱਥੋਂ ਦਿਖਾ ਦੇ ਕੁਆਲਿਟੀ ਇਹਦੀ, ਥਣ ਦੀ ਕੁਆਲਿਟੀ, ਆਰਡਰ ਦੀ ਕੁਆਲਿਟੀ।
ਨਾੜਾ ਨੂੜਾਂ ਦੇ। ਗੁਰੀ ਅੱਜ ਤਾਂ ਇਹਦਾ ਵੀਹ ਪਰਸੈਂਟ ਲੇਵਾ ਵੀ ਨਹੀਂ, ਖਾਲੀ ਕਰੀ ਆ ਸਵੇਰੇ ਤੇ ਤੇ ਪਤਾਰਾਂ ਛੱਡੀਆਂ ਹੋਈਆਂ।
ਲੈ ਤੋੜ ਦੇ ਗੱਗੀ ਖੋਲ ਕੇ ਕੇਰਾ। ਸੂਆ ਕਿਹੜਾ ਇਹਦਾ?
ਦੂਜਾ ਵੀਰੇ ਪਿਓਰ ਛਿੱਗੀ ਆ ਮੂੰਹ,
ਸੂਆ ਦੂਜਾ, ਦੰਦਾਂ 'ਚ ਛੇ ਦੰਦ। ਸੂਈ ਕਦੋਂ ਆ?
ਸਿੰਘ ਵੀ ਇਹਦਾ ਰੀਜਨਲ ਆ, ਕੋਈ ਐ ਨਹੀਂ ਬਣਿਆ ਬੁਣਿਆ ਨਹੀਂ ਹੋਇਆ।
ਸੂਈ ਕਰਦੀ ਆ?
ਪਰਸੋਂ ਦੀ ਸੂਈ ਆ ਵੀਰੇ,
ਪਰਸੋਂ ਦੀ ਸੂਈ ਆ। ਕਿੰਨੀ ਕੁ ਬੋਲੀ ਹੋਊ ਆਈਡੀਆ?
ਇਹ ਸਵੇਰੇ ਖਾਲੀ ਕਰੀ ਆ।
ਓਕੇ।
ਬਾਹਲਾ ਲੇਵਾ ਅੱਜ ਤਾਂ ਅੱਧਾ ਲੇਵਾ ਵੀ ਨਹੀਂ,
ਤੇ ਬਾਕੀ ਕੁਆਲਿਟੀ ਕਬੂਲਟੀ ਇਹਦੀ ਚੈੱਕ ਕਰ ਸਕਦੇ ਹੋ। ਚਬਾਈ ਚਬੂਈ ਦੇ ਹੱਥ ਲਾਉਣ ਦੀ ਲੋੜ ਹੀ ਨਹੀਂ ਪੈਣੀ ਤੁਹਾਨੂੰ, ਜਿਹੜੇ ਹਿਸਾਬ ਨਾਲ ਇਹਦੇ ਥਣ ਦਾ ਸਾਈਜ਼ ਆ ਜਾਂ ਥਣ ਦਾ ਸ਼ੇਪ ਆ ਇਹਦੇ। ਚਬਾਈ ਦੀ ਕਿਵੇਂ ਆ ਇਹ?
ਬਾਹਲੀ ਬੰਬ ਗਾਂ ਦੇ ਵੀ ਨਹੀਂ ਹੁੰਦੀ ਚਵਾਈ ਆਈ ਜੀ।
ਫੋਕੀ ਜਮਾ। ਤੇ ਖਰੀਦਦਾਰੀ ਆਪਣੀ ਕਿੱਧਰੋਂ ਆ ਸਾਰੀ?
ਇਹ ਇੱਧਰ ਦੀ ਆ ਵੀਰੇ, ਫਤਿਹਬਾਦ ਦੇ ਪਿੰਡਾਂ ਦੀ ਆ।
ਹਰਿਆਣੇ ਦੀ।
ਹਾਂਜੀ ਹਾਂਜੀ।
ਹਾਂ, ਇੱਕ ਗੱਲ ਦੱਸ ਦੇਣਾ ਸ਼ੁਰੂ ਚ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਆ ਵੀ ਹਰਿਆਣਾ ਜਿਹੜਾ ਹਰਿਆਣਾ ਬਾਈ ਹੋਰਾਂ ਨੂੰ ਬਿਲਕੁਲ ਨੇੜੇ ਹੀ ਰਹਿ ਜਾਂਦਾ, ਤੇ ਇਹਨਾਂ ਦੀ ਬੋਲੀ ਤੋਂ ਵੀ ਆਈਡੀਆ ਤੁਸੀਂ ਲਾ ਲਓਗੇ। ਸੰਗਰੂਰ ਜ਼ਿਲ੍ਹੇ ਦੇ ਇਹ ਲਾਸਟ ਜੇ ਪਿੰਡ ਆ ਗਏ ਜਿੱਥੇ ਆਪਾਂ ਇਸ ਟਾਈਮ ਖੜੇ ਆ, ਲੇਲ ਖੁਰਦ। ਆ ਲੈ ਚੱਲ ਗੱਗੀ, ਗੇੜਾ ਕਢਾ ਦੇ ਕੇ ਰਾਇ ਨੂੰ।
ਫੜੀ ਪੁੱਤ
ਆ ਇੱਥੋਂ ਦਿਖਾ ਦੇ ਜਾਂਦੀ ਨੂੰ। ਸੁਭਾਅ ਸੁਭਾਅ ਸਬੂ ਦੀ ਵੀ ਠੰਡੀ ਆ ਗਈ ਬਿਲਕੁਲ।
ਗੁਰੀ ਖਾਲੀ ਆ, ਮੈਂ ਤੈਨੂੰ ਵੀਡੀਓ ਵਿੱਚ ਪਾ ਦੀ।
ਸੂਆ ਦੂਜਾ ਤੇ ਜਾਤ ਕੁਆਲਿਟੀ ਫੁੱਲ।
ਬੋਲੇ ਚ ਇੰਨਾ ਚੱਡਾ ਦੀ ਅਮਰੀਕਨ ਗਾਂ ਨੂੰ ਨਹੀਂ ਮਿਲਦਾ। ਇੱਧਰ ਜਾ ਪੁੱਤ।
ਇਧਰਲੇ ਬੰਨੇ ਲਿਆ ਤੇ ਅਗਲੇ ਬੰਨੇ ਲਾ ਕੇ ਦਿਖਾ ਦੀ ਗਹਿਰੀ ਓਏ, ਅਗਲੇ ਬੰਨੇ ਦਿਖਾ ਦੇ ਲਾ ਕੇ ਸਮਾਰ ਕੇ ਨਾ ਆਰਡਰ ਉਡਰ ਇੱਥੋਂ ਇੱਥੋਂ ਕਰਾ ਦੇ ਤਸੱਲੀਆਂ ਦੇਖਣ ਵਾਲਿਆਂ ਦੀਆਂ। ਇੱਕ ਗੱਲ ਸ਼ੁਰੂ ਚ ਹੀ ਦੱਸਦਾ ਨਾ, ਜਿਹੜੇ ਵੀ ਸੱਜਣ ਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਦੋ ਟਾਈਮ ਚਾਰ ਟਾਈਮ ਬਾਈ ਤੋਂ ਤਸੱਲੀ ਕਰਕੇ ਲੈ ਜਿਓ। ਉਸ ਤੋਂ ਬਾਅਦ ਨਾ ਇਹਨੂੰ ਫੋਨ ਲਾਇਓ, ਨਾ ਫੋਨ ਲਾਇਓ ਮੈਨੂੰ, ਲਾਂਬੇ ਵਾਲਾ ਸਿਸਟਮ ਨਾ ਕਰਿਓ।
ਹਾਂ ਬਾਈ ਲਾਂਬਾ ਦੇਈ ਜਾਂਦੇ ਨੇ। ਉਹਨਾਂ ਤੋਕੜ ਝੋਟੀ ਲਾ ਲਾ, ਆਪਾਂ ਬੰਦੇ ਨੂੰ ਦੋ ਡੰਗ ਘਰੇ ਚਵਾਤੀ, ਇੱਕ ਅੱਧਾ ਦਿਨ ਕਰ ਜੂ ਤੋਕੜ।
ਹਾਂਜੀ,
ਮੈਂ ਯਾਰ ਬੰਦੇ ਊਂ ਫੋਨ ਕਰਕੇ ਦਿਮਾਗ ਖਾਈ ਜਾਂਦੇ ਨੇ ਹੈ
ਠੀਕ ਆ ਗੱਲ। ਹਾਂ, ਇੱਕ ਗੱਲ ਦੱਸਦਾ ਉਹਨਾਂ, ਜਿਹੜਾ ਤੋਕੜ ਪਸ਼ੂ ਹੁੰਦਾ ਜਾਂ ਤੋਕੜ ਗੱਭਣ ਹੁੰਦਾ, ਉਹ ਕਈ ਵਾਰੀ ਯਾਰ ਜਾ ਕੇ ਜੀਵ ਨਹੀਂ ਲਾਉਂਦਾ ਹੁੰਦਾ।
ਬਾਈ, ਪੰਜ ਚਾਰ ਦਿਨ ਕਰਦਾ ਉਹ ਬੱਚੇ ਦੀ ਮੁਸ਼ਕ।
ਗੱਗੀ ਇਹਦੇ ਕਿੰਨੇ ਪੈਸੇ ਨੇ?
ਇਹਦਾ ਰੇਟ ਕੀ ਰਹੂਗਾ?
ਸਹੀ ਬਿਲਕੁਲ ਹੀ ਇੱਕੋ ਹੀ ਹਾਂ ਜਾਂ ਨਾ।
ਇਹਦਾ ਮੁੱਲ ਕੁਛ ਕਰਾ ਲੈ ਤੁਹਾਡੇ ਵਾਸਤੇ ਇੱਕ ਪੰਤਾਲੀ ਦੀ ਝੋਟੀ।
ਇੱਕ
ਚੱਲ ਪੱਚੀ ਨੂੰ ਜਾਣ ਦੇ ਵੀ ਯਾਰ।
ਨਾ ਬਾਪੂ ਬਾਈ ਦਾ
ਇੱਕ ਲੱਖ ਤੇ ਪੰਤਾਲੀ। ਕਿੰਨੇ ਕੁ ਦੀ ਹੋ ਜੂ ਗੱਗੀ ਇਹ?
ਨਹੀਂ ਪੰਤਾਲੀ, ਜਿਹੜਾ ਇੰਨਾ ਨਹੀਂ ਵੇਟ ਕਰਦਾ ਮੈਂ ਲੋਕਾਂ ਨਾਲੋਂ ਪੰਜ ਸੱਤ ਹਜ਼ਾਰ ਘੱਟ ਹੁੰਦਾ।
ਅਸੀਂ ਕਿਤੇ ਹੁਣ ਤੇਰੇ ਨਾਲ ਟਿੱਚਰਾਂ ਕਰਦੇ ਆ, ਅਸੀਂ ਵੀ
ਕਿੰਨੇ ਦੀ ਹੋ ਜੂ ਜਮੀ ਫਿਕਸ?
ਪੰਤਾਲੀ ਦੀ
ਕੱਚੀ ਗੱਲ ਕਰੀ ਨਹੀਂ।
ਫਿਕਸ
ਫਿਕਸ ਪੰਤਾਲੀ ਦੀ ਕੱਟੀ ਦੇ, ਬਾਹਲੀ ਕੱਟੀ ਚੰਗੀ ਆ ਬਾਈ।
ਕਰ ਦਾਂਗੇ ਦੋ ਹਜ਼ਾਰ ਛੋਟੇ ਚੋਂ,
ਅਜੇ ਤਾਂ ਗੁਰੀ ਸਰੀਰ ਦੇਖੀ ਪੋਲਾ ਪਿਆ
ਤੇ ਦੋ ਹਜ਼ਾਰ
ਉਹ ਸਰੀਰ ਦਾ ਤੇਰਾ
ਹੈ
ਦੋ ਹਜ਼ਾਰ ਕਰ ਦਾਂਗੇ ਛੋਟੇ ਚੋਂ,
ਬੋਲਦਾ,
ਹੈ
ਦੋ ਛੋਟ ਕਰ।
ਸਰੀਰ ਤੇਰਾ ਬੋਲਦਾ।
ਹਜ਼ਾਰ ਦੋ ਹਜ਼ਾਰ ਹੋ ਜੂ ਯਾਰ।
ਆ ਬਈ ਦੀਵਾਲੀ ਤੇ ਵਗ ਜੀ ਤੂੰ, ਇਹ ਜੀ ਕੱਟੀ ਦਾ ਤਿੰਨ ਤਿੰਨ ਲੱਖ ਮੰਗਦੇ ਨੇ ਉੱਥੇ।
ਹਾਂ, ਇਹਦਾ ਸੂਆ ਆ ਗਿਆ ਦੂਜਾ ਤੇ ਮੁੱਲ ਬਾਈ ਨੇ ਕਰਿਆ ਇੱਕ ਲੱਖ ਤੇ ਪੰਤਾਲੀ, ਕਹਿੰਦਾ ਹਜ਼ਾਰ ਦੋ ਹਜ਼ਾਰ ਮਾਨਤਾਨ।
ਬੋਲੇ ਤੋਂ ਖਾਲੀ ਹੈ ਵੀਰੇ ਇਹ।
ਚੱਲ ਠਾਈ ਦੀ ਨਿਬੜ ਗਈ ਯਾਰ, ਛੱਡ
ਬਾਕੀ
ਨਾ ਨਾ, ਜੇ ਤੂੰ ਲੈ ਲੈ, ਮੈਂ ਤੈਨੂੰ ਤਾਂ ਦਸ ਹਜ਼ਾਰ ਹਜ਼ਾਰ ਦੋ ਹਜ਼ਾਰ ਛੋੜ ਰੱਖ ਲੈ ਪੰਤਾਲੀ ਤੇ, ਕੋਈ ਚੱਕਰ ਨਹੀਂ।
ਯਾਰ ਕੱਚਾ ਕੱਲੀ
ਹਾਂ, ਬਾਕੀ ਰੇਟ ਵਪਾਰੀ ਦਾ ਹੁੰਦਾ ਤੇ ਫੋਨ ਸੱਜਣੋਂ ਲਾ ਕੇ ਤੁਸੀਂ ਨੇ ਗੱਲਬਾਤ ਕਰਨੀ ਹੁੰਦੀ ਆ।
ਕੋਈ ਕੱਚੀ ਗੱਲ ਤਾਂ ਕਰੀ ਨਹੀਂ ਹੈਗੀ।
ਤੇ ਹੁਣ ਬਾਗ ਚੱਲ ਦੋ ਨੰਬਰ ਵਾਲੀ ਝੋਟੀ ਤੇ। ਇਹਦਾ ਕਿਹੜਾ ਸੂਆ ਬਾਈ?
ਇਹਦੇ ਥੱਲੇ ਪੰਦਰਾਂ ਕਿਲੋ ਦੁੱਧ।
ਇਹਦੇ ਥੱਲੇ ਪੰਦਰਾਂ ਰੈਡੀ ਦਾ।
ਹਾਂਜੀ,
ਤੋਰ ਦੇ ਖੋਲ ਕੇ,
ਦੋ ਮਿੰਟ ਖੜ ਜਾਓ ਯਾਰ, ਰਿੰਗਣਗੀਆਂ ਮਈਆਂ,
ਦੋ ਮਿੰਟ ਖੜ ਜਾ, ਵੀਡੀਓ ਬਣਾ ਦਈਏ, ਬਾਅਦ ਚੋਂ ਚੜਾ ਲਈ।
ਵੀਡੀਓ ਬਣਾ ਲਈ। ਇਹਦੇ ਲਈ ਪੰਦਰਾਂ ਕਿਲੋ ਵੀਰੇ, ਭਾਵੇਂ ਕੋਈ ਤਿੰਨ ਡੰਗ ਮਿਣ ਕੇ ਲੈ ਜੇ।
ਤਿੰਨ ਟਾਈਮ ਚਾਰ ਟਾਈਮ ਚੋਲੇ ਆਪਣੇ ਕੋਲੇ। ਇਹਦਾ ਸੂਆ ਕਿਹੜਾ ਦੱਸਿਆ ਜੀ?
ਹਾਂਜੀ ਹਾਂਜੀ, ਦੂਜਾ ਸੂਆ ਵੀਰੇ, ਵੱਡੀ ਹੈ ਫੁੱਲ ਵੀਰੇ, ਸਾਈਜ਼
ਸੂਆ ਦੂਜਾ ਤੇ ਕੁਆਲਿਟੀ ਕਬੂਲਟੀ ਇਹਦੇ ਚ ਵੀ ਫੁੱਲ ਆ ਗਈ ਤੇ ਬਿਊਟੀ ਚ ਆ ਗਈਆਂ ਸਾਰੀਆਂ ਝੋਟੀਆਂ। ਜੇ ਗੱਲਬਾਤ ਕਰ ਲਈਏ ਆਪਾਂ, ਕਿਉਂਕਿ ਮਲਕੀ ਫਿਰਦਾ ਗੇੜੇ ਦਿੰਦਾ ਵਿੱਚ ਖੜਦਾ ਨਹੀਂ ਇੱਕ ਪਾਸੇ। ਐ ਨੂੰ ਤੋਰ ਦੇ ਕੇ ਰਹੋਗਾ।
ਇਹਦੇ ਜਾਣਗੀਆਂ ਦੋ ਤਿੰਨ ਹੋਰ, ਇਹ ਝੋਟੀ ਵੀ ਲੈਣ ਲੱਗ ਰਿਹਾ।
ਅੱਛਾ, ਐ ਨੂੰ ਚਲਾ ਦੇ ਲੰਬੀ।
ਇਹ
ਸੂਆ ਦੂਜਾ, ਸੂਆ ਕਿੰਨੇ ਦਿਨ ਦਾ ਗੱਗੀ ਇਹਦਾ?
ਸੂਆ ਹੈ ਵੀਰੇ ਪੰਦਰਾਂ ਦਿਨਾਂ ਦਾ।
ਪੰਦਰਾਂ ਦਿਨ ਦਾ ਸੂਆ। ਬੱਚਾ ਕੀ ਆ ਨਾਲ ਇਹਦੇ?
ਇਹਦੇ ਕੱਟਾ।
ਨਾਲ ਇਹਦੇ ਆ ਗਿਆ ਮੇਲ ਕਾਫ। ਸੂਈ ਹੈਗੀ ਪੰਦਰਾਂ ਦਿਨ ਦੀ ਤੇ ਕੁਆਲਿਟੀ ਕਬੂਲਟੀ ਤੇ ਸੁਭਾਅ ਸੁਭੂ ਦੀ ਹੈਗੀ ਆ ਜਮਾ ਠੰਡੀ। ਚਬਾਈ ਦੀ ਕਿਵੇਂ ਆ ਬਾਈ?
ਬੰਬ ਚੌਦੂ ਵੀਰੇ ਜੇ ਚੋਣੀਆਂ।
ਹਾਂ, ਬਾਕੀ ਥਣ ਥੁਣ ਵੀ ਇਹਦਾ ਦੱਸਦਾ। ਹਜੇ ਲਾਈਵ ਚਲਾਵਾਂਗੇ ਆਪਾਂ ਪੇਜ ਤੇ, ਉਧਰ ਵੀ ਕਰਾਵਾਂਗੇ ਤਸੱਲੀ ਤੇਰੀ।
ਹੂੰ ਹਾਂ ਹਾਂ,
ਇਹਦੇ ਪੈਸੇ ਕਿੰਨੇ ਲਵਾਂਗੇ ਅੱਜ?
ਇੱਕ ਪੰਤਾਲੀ ਦੀ ਕੱਟੀ ਦੇਵਾਂ, ਇੱਕ ਪੰਤਾਲੀ
ਹੈ ਇੱਕ ਮੁੱਲ ਜੀ ਕਰੀ ਜਾਂਦਾ ਸਾਰੀਆਂ ਦਾ ਹੈ।
ਕੱਟੀਆਂ ਚੰਗੀਆਂ ਨੇ ਬਈ, ਦਿੰਦਾ ਕੋਈ ਨਹੀਂ।
ਇੱਥੋਂ ਦਿਖਾ ਗਰੀ ਓਏ, ਆਰਡਰ ਉਡਰ ਇੱਥੋਂ ਦਿਖਾ ਦੇ ਸਮਾਰ ਕੇ,
ਆ ਦੇਖ ਕਾਹੇ ਦਾ ਬਾ ਕਮਾਲ ਆਰਡਰ ਲੱਗਿਆ ਝੋਟੀ ਨੂੰ ਯਾਰ, ਇੰਨਾ ਕਿ ਚੋਣ ਚੰਗਾ ਲੱਗਾ। ਦੇਖੀ ਇੱਧਰ ਮਾਰੀ ਬਾਈ ਕੈਮਰਾ, ਇੱਥੋਂ ਮਾਰੀ
ਅਗਲੇ ਬੰਨੇ ਵੀ ਦਿਖਾ ਦੇ ਤੁਹਾਨੂੰ। ਤੇ ਮੇਨ ਗੱਲ ਸੁਭਾਅ ਦੀ ਆ, ਸੁਭਾਅ ਝੋਟੀ ਦਾ ਠੰਡਾ ਤੇ ਇਹਦੇ ਕੱਦ ਦਾ ਆਈਡੀਆ ਕਰਾਈ ਗਰੀ ਪਛਾਣ ਹੋ
ਦੇਖੀ, ਐਂ ਧਾਰ ਮਾਰਦੇ ਦੇਖੀ ਗੁਰੀ,
ਤੇ ਇੱਥੇ ਤੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ, ਕਿਉਂਕਿ ਕੱਦ ਵਿੱਡ ਵੀ ਇਹਦਾ ਫੁੱਲ ਡਬਲ ਆ ਗਿਆ।
ਆ ਦੇਖੀ ਓ ਗੁਰੀ,
ਤੇ ਬਾਕੀ ਚਬਾਈ ਚਬੂਈ ਵੀ ਦਿਖਾ ਦੇ ਇੱਧਰ। ਚਬਾਈ ਦਾ ਉਹੀ ਗੱਲ ਆ, ਧਰਤੀ 'ਚ ਮੋਗੇ ਕਰਨ ਵਾਲਾ ਸਿਸਟਮ ਹੀ ਆ।
ਕੁੱਤੀਆਂ ਪੱਟ ਦੂ। ਹਾਂ ਠੰਡੀ ਆ, ਵੇਖ ਲੈ, ਕੋਈ ਚੱਕਰ ਨਹੀਂ, ਭਾਵੇਂ ਸਾਰਾ ਟੱਬਰ ਉੱਤੇ ਫਿਰਦਾ ਰਹੇ, ਮੈਂ ਇੰਨੇ ਚ ਹੀ ਆਜੂ।
ਠੀਕ ਹੈ ਗੱਲ।
ਲੈ ਬਾਕੀ ਆ ਗੈਪ ਦੇਖ ਲੈ ਕਿੰਨਾ,
ਇਹਦਾ ਹੈਗਾ ਰੇਟ ਇੱਕ ਲੱਖ ਤੇ ਪੰਤਾਲੀ ਦਾ। ਜੇ ਕਿਸੇ ਨੇ ਜੋੜੀ ਪਾਉਣੀ ਹੋਈ ਸੌ ਮੀਲ ਪਹੁੰਚ ਕਰ ਦਾਂਗੇ
ਪੰਜ ਹਜ਼ਾਰ ਛੋਟ ਕਰਦਾ ਦੋਨਾਂ ਚੋਂ, ਜੇ ਕੋਈ ਇਕੱਠੀਆਂ ਲੈਂਦਾ ਤਾਂ ਪੰਜ ਹਜ਼ਾਰ ਛੋਟ ਕਰ ਦਾਂਗੇ।
ਹੈ ਦੋਨੇ, ਪੰਜ ਹਜ਼ਾਰ ਛੋਟ ਕਰ ਦਾਂਗੇ। ਸੌ ਮੀਲ ਪਹੁੰਚ ਕਰਾਉਣੀ ਆ, ਪਹੁੰਚ ਕਰ ਦਾਂਗੇ।
ਪਰ ਵੀਰੇ ਦੋਨੇ ਮਈਆਂ ਭਾਬਾ ਵਾਲਾ ਤਾਂ ਵਡਾਈ ਮਾਰਦੇ ਨੇ, ਤੀਹ ਕਿਲੋ ਦੁੱਧ ਜਮਾ ਠੰਡਾ ਦੇਣਗੀਆਂ, ਪਾਣੀ ਵਰਗਾ ਠੰਡਾ ਦੁੱਧ।
ਠੀਕ ਹੈ ਗੱਲ, ਠੀਕ ਹੈ ਗੱਲ।
ਹੂੰ ਅਸਲ ਨੇ ਬਾਈ ਤੋਕੜਾਂ ਵਿਕਣ ਦੀਆਂ ਨੇ ਇਹ।
ਤੀਹ ਕਿਲੋ ਦੇ ਏੜ ਗੇੜ ਪਾ ਦੇਣਗੀਆਂ। ਤੇ ਹੁਣ ਇਹਦੇ ਤੇ ਮਾਰ ਦੇ, ਇਹ ਤੇ ਮਾਰ ਦੇ ਕੈਮਰਾ, ਇਹਦੀ ਕੁਆਲਿਟੀ ਕਬੂਲਟੀ ਇੱਥੋਂ ਇੱਥੋਂ ਦਿਖਾ ਗਰੀ ਆਰਡਰ ਓਏ।
ਇਹਦੇ ਥੱਲੇ ਬਾਈ ਹੁਣ ਪੰਦਰਾਂ ਕਿਲੋ ਬੋਲੇ ਤੋਂ ਸਟਾਰਟ ਹੋਈ ਆ, ਇਹ ਪੰਦਰਾਂ ਕਿਲੋ ਤੋਂ ਸਟਾਰਟ ਹੋਈ ਆ।
ਇਹਦਾ ਸੂਆ ਕਿੰਨੇ ਦਿਨ ਦਾ?
ਇਹ ਵੀਡੀਓ ਤੇ ਇੱਕ ਦਿਨ ਪਹਿਲਾਂ ਸੂਈ ਸੀ, ਉਦੋਂ ਪੰਜ ਕੁ ਦਿਨ ਹੋ ਗਏ ਸੂਈ ਨੂੰ।
ਪੰਜ ਛੇ ਦਿਨ ਹੋ ਗਏ ਉਹਨੇ।
ਪੰਦਰਾਂ ਕਿਲੋ ਵੀਰੇ ਕੋਈ ਭਾਵੇਂ ਸੱਤ ਡੰਗ ਚੋ ਕੇ ਲੈ ਜੇ ਬੋਲਾ, ਮੈਂ ਮਿਣ ਕੇ ਕੰਡੇ ਤੇ ਲਾ ਕੇ ਦੇ ਦੂੰ, ਕੰਡੇ ਤੇ ਲਾ ਕੇ ਦੇ ਦੂੰ।
ਬੌਲਾ ਪੰਦਰਾਂ ਖਾਸਾ ਹੁੰਦਾ ਉਹ ਹੈ। ਦੇਖ ਲਾ
ਫੇਸਬੁੱਕ ਤੇ ਚਵਾਈ ਕਰੂੰ, ਤੂੰ ਦੇਖ ਲਈ ਵੀ ਕੀ ਕਰਦੀ।
ਕਿਹੜਾ ਹੋਰ ਸੋਚ ਲਾ।
ਪੰਦਰਾਂ ਕਿਲੋ ਮੈਂ ਮਿਣ ਕੇ ਦੇ ਦੂੰ ਕੰਡੇ ਤੇ।
ਅੱਛਾ, ਨਾਲ ਇਹਦੇ ਆ ਗਈ ਕੱਟੀ ਆ, ਨਾਲ ਵੀ ਇਹਦੇ ਕੱਟੀ ਆ।
ਇਹਦੇ ਕੱਟੀ ਆ ਗਈ।
ਤੇ ਕੱਦ ਵਿੱਡ ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਨਾ ਵੀ ਇਹਦਾ ਹੈਗਾ ਕਪੈਨ ਜਿੱਡਾ ਕੱਦ ਕਾਠ, ਬਾਡੀ ਬੂਡੀ ਵੀ ਫੁੱਲ ਆ, ਚੜਾਈ ਚੜੂਈ ਵੀ ਫੁੱਲ ਆ। ਤੇ ਜਿਹੜਾ ਇਹਦਾ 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 ਜਿਹੜਾ ਥਣ ਲੱਗਿਆ, ਥਣ ਵੀ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਸੱਜਣੋਂ ਫੁੱਲ ਦੂਰੀ ਤੇ ਆ ਜਮਾ ਇਹਨੂੰ।
ਮਲਕੀ ਦਾ ਯਾਰ ਥੋੜੀ ਫਰਕ ਰਹਿ ਰਿਹਾ।
ਤੇ ਤੇ ਤੋਰਾ ਤੂਰਾ ਚੈੱਕ ਕਰ ਸਕਦੇ ਹੋ। ਪੈਸੇ ਦੱਸ ਦਿਆਂ ਇਹਦੇ ਦੋ ਮਿੰਟ ਐ ਨੂੰ ਤੋਰ ਦੇ ਕੇਰਾਂ ਹੋਰ ਇੱਥੋਂ ਦਿਖਾ ਦੇ ਗਰੀ, ਲੰਬੀ ਲੰਬੀ ਵੀ ਦਿਖਾ ਦੇ ਤੇ ਬਾਕੀ ਤੋਰਾ ਤੂਰਾ ਚੈੱਕ ਕਰਾ ਦੇ।
ਉਹਦੇ ਨਾਲ ਦੇਖ ਬਾਈ, ਹੁਣ ਮੈਂ ਸਰੀਰ ਕੱਸ ਗਈ।
ਬੌਲਾ ਇਹਦੇ ਥੱਲੇ ਬਾਈ ਕਹਿੰਦਾ ਪੰਦਰਾਂ ਕਿਲੋ ਰੈਡੀ ਦਾ। ਕੇਰਾਂ ਘੁਮਾ ਕੇ ਐ ਨੂੰ ਹੋਰ ਲੈ ਜਾ। ਡੰਗ ਦੋ ਡੰਗ ਚਾਹੇ ਚਾਰ ਡੰਗ, ਕੰਡਾ ਵੀ ਆਪਦਾ ਲਿਆਇਓ ਬਾਈ ਕਹਿੰਦਾ ਘਰੋਂ ਚੱਕ ਕੇ, ਕੰਡਾ ਵੀ ਚਾਹੇ ਕਹਿੰਦਾ ਆਪਦਾ ਚੱਕ ਲਿਆਇਓ। ਤੇ ਇੱਥੋਂ ਇਹਦਾ ਤੋਰਾ ਤੂਰਾ ਆਰਡਰ ਉਡਰ ਐਨ ਦਿਖਾ ਦੇ ਸਮਾਰ ਕੇ। ਤੇ ਮੇਨ ਗੱਲ ਆ ਗਿਆ ਇਹਦਾ ਸੁਭਾਅ।
ਵੀਡੀਓ ਬਣਾ ਲਈਏ ਜੀ, ਫਿਰ ਕਰ ਲਾਂਗੇ ਸੌਦਾ ਆਪਾਂ, ਕੋਈ ਗੱਲ।
ਲੈ ਚੱਲ ਇਹਨੂੰ ਲੈ ਚੱਲ,
ਹਾਂ, ਦੱਸ ਕਿਹੜਾ ਬੋਲ ਕਿਹੜਾ।
ਇੱਥੋਂ ਦਿਖਾ ਦੇ ਸਮਾਰ ਕੇ ਜਮਾ ਇਹਨੂੰ। ਇਹਦਾ ਇਹਦਾ ਰੇਟ ਕੀ ਰਹੂਗਾ?
ਇਹ ਦੋ ਵੀਹ ਦੀ ਝੋਟੀ ਦੇਵਾਂਗੇ,
ਇਹ ਦਵਾਂਗੇ ਦੋ ਲੱਖ ਤੇ ਵੀਹ ਹਜ਼ਾਰ ਦੀ, ਮਾਨਤਾਨ ਛੋਟ ਛੱਪਾ ਉਹ ਚੋਂ ਕਰ ਦਿਆਂਗੇ।
ਹੋ ਜੂ ਵੀਰੇ। ਵੀਰੇ ਵੀਹ ਕਿਲੋ ਦੁੱਧ ਦਊ ਕੰਡੇ ਦਾ।
ਪੰਦਰਾਂ ਕਿਲੋ ਦੋ ਟਾਈਮ ਚਾਰ ਟਾਈਮ ਬੌਲਾ ਤਲਾ ਦਾਂਗੇ।
ਹੁਣ ਵੀਰੇ ਭਾਵੇਂ ਕੁਛ ਛੇ ਦਿਨ ਚੋਲੇ ਯਾਰ।
ਠੀਕ ਆ ਗੱਲ ਵੀ ਤਸੱਲੀ ਕਰਾ ਦਾਂਗੇ।
ਕਿੰਨੇ ਪੈਸੇ ਲੈਣੇ? ਸਹੀ ਗੱਲ ਫਿਰ।
ਹਾਂ ਹਾਂ ਹਾਂ,
ਹਾਂ, ਪੈਸੇ ਨੂੰ ਮਲਕੀ ਚੱਕੀ ਖੜਾ, ਦੋ ਵੀਹ ਕਹਤਾ ਜੀ, ਦੋ
ਹੈ,
ਮਲਕੀ ਨੂੰ ਦੋ ਜਾਣਗੀਆਂ ਹੋਰ ਮਲਕੀ ਦੇ
ਚੱਲ ਦੱਸ ਫੇ ਕਿੰਨੇ ਦੀ ਸਹੀ, ਇੱਕੋ ਹੀ ਗੱਲ
ਇਹਦੇ ਫਿੱਟ ਆਈ ਜਾਂਦੀ ਆ ਹਨਾ।
ਬਾਈ, ਬਾਲੀ ਚੰਗੀਆਂ ਸਵੇਰੇ ਦਾ ਇਹ, ਇਹਦੇ ਚਾਰ ਜਾਣਗੀਆਂ ਅੱਜ
ਅੱਛਾ ਠੀਕ ਹੈ ਗੱਲ, ਅਮਾਨ ਤਾਨ ਕਰ ਦਾਂਗੇ, ਪੰਜ ਮਿੰਟ ਦਾ ਟਾਈਮ ਦੇ ਦੇ।
ਬੋਲੋ ਫਿਰ, ਬੋਲੋ ਤਾਂ ਸਹੀ।
ਹੁਣ ਅਸੀਂ ਬੱਚੀ ਦੀ ਵੀ ਬਣਾ ਦਈਏ ਵੀਡੀਓ, ਆ ਜਾ ਇਧਰਲੇ ਬੰਨੇ ਲਿਆ
ਫਿਰ।
ਚੱਲ ਇੱਕ ਨੱਬੇ ਦੀ ਮੈਂ ਦੋ ਯਾਰ।
ਹੈ
ਨਾ ਜੀ, ਦੋ ਦਸ ਦੀ ਮੈਂ ਤੁਹਾਡੇ ਵਾਸਤੇ ਲੈਣੀ ਹੈ ਤੁਸੀਂ।
ਆ। ਇਹ ਤੇ ਵੀ ਮਾਰਦੇ ਗੈਰੀ ਓਏ। ਪਹਿਲੀ ਵੀਡੀਓ ਦੇਖੋਗੇ ਜਿਹੜੀ ਵੀਡੀਓ ਦੇ ਵਿੱਚ ਹੀ ਸੌਦੇ ਵੀ ਚੱਲੀ ਜਾਂਦੇ ਆ ਨਾਲ ਨਾਲ ਬਾਈ ਦੇ।
ਹਾਂਜੀ ਹਾਂਜੀ,
ਆਏ ਸਪਲਾਈ ਵਾਲਾ ਸਿਸਟਮ ਨਾ ਮੰਨ ਜਿਓ ਕਿਤੇ, ਕਿਉਂਕਿ ਚੀਜ਼ਾਂ ਜਿੰਨੇ ਜਿੰਨੇ ਦੀਆਂ ਹੈਗੀਆਂ ਨੇ ਉਹਨਾਂ ਨੇ ਰੁਪਈਏ
ਹਾਂ।
ਇਹ ਬੱਚੀ ਦੇਖ ਬਾਈ, ਪਾਲਣ ਵਾਲੀ ਹੈ ਬੱਚੀ ਵੀ ਇਹਦੇ ਮਗਰ।
ਓਟਦੀਆਂ ਨੇ। ਉਹ ਬੱਚੀ ਤੇ ਵੀ ਮਾਰਦੇ ਗੈਰੀ ਕੈਮਰਾ, ਤੋੜ ਦੇ ਤੋੜ ਦੇ ਗੱਗੀ ਇਹਨੂੰ ਖੋਲ ਕੇ,
ਖੜ ਜਾ, ਪਹਿਲਾਂ ਬੱਚੀ ਤੇ ਮਾਰ ਲੱਗੀ ਪਾਲ ਲੈ ਦੇਖ।
ਇਹ ਦੂਈ ਗੱਡੀ ਆਉਣ ਵਾਲੀ ਹੈ ਸਾਡੀ।
ਹੂੰ
ਤੋੜ ਦੇ ਖੋਲ ਕੇ ਇਹਨੂੰ। ਇਹਦਾ ਸੂਆ ਕਿਹੜਾ?
ਦੂਜਾ ਸੂਆ ਗੁਰੀ ਬਾਈ,
ਸੂਆ ਦੂਜਾ ਤੇ ਕੱਦ ਬਿੱਡ ਫੁੱਲ ਵੱਡਾ ਤੇ ਲੰਬੀ ਲੰਬੀ ਐ ਆ ਗਈ ਜਿਵੇਂ ਟੈਂਕ ਹੁੰਦਾ ਫੌਜੀਆਂ ਵਾਲਾ, ਰਸ਼ੀਅਨ ਟੈਂਕ ਹੁੰਦੇ ਨੇ ਜਿਵੇਂ, ਉਹ ਗੱਲਬਾਤ ਆ।
ਪੂਰੀ ਅਸਲ ਬਹਿੜਾ ਬਾਈ ਜਿਹਨੂੰ ਕਿਹਾ ਕਰਦੇ ਨੇ।
ਤੇ ਕੁਆਲਿਟੀ ਆ ਗਈ ਫੁੱਲ, ਜਿਵੇਂ ਅਕਸਰ ਆਪਾਂ ਬੈੜਾਂ ਦਿਖਾਉਂਦੇ ਰਹਿੰਦੇ ਆ। ਬਾਡੀ ਸਟਰਕਚਰ ਦੀ ਗੱਲਬਾਤ ਕਰ ਲਈਏ, ਆਰਡਰ ਦੀ ਗੱਲ ਕਰ ਲਈਏ, ਆਰਡਰ ਵੀ ਇਹਦਾ ਫਿਕਸ ਆ ਗਿਆ ਬਿਲਕੁਲ। ਤੇ ਚਬਾਈ ਚਬੂਈ ਦੀ ਹੈਗੀ ਆ ਫੁੱਲ ਮੋਟੀ ਚਬਾਈ ਆ। ਨਾਲ ਵੀ ਬੱਚੀ ਆ ਇਹਦੇ ਆ, ਨਾਲ ਵੀ ਇਹਦੇ ਬੱਚੀ ਆ ਗਈ।
ਬੱਚੀ ਵੀਰੇ ਬਹੁਤ ਚੰਗੀ ਬੱਚੀ ਆ,
ਤੋਰੀ ਐ ਨੂੰ ਲੰਬੀ ਜੀ, ਇੱਥੋਂ ਦਿਖਾ ਦੇ ਗਰੀ ਸਮਾਰ ਕੇ। ਓਏ ਆਰਡਰ ਆ ਗਿਆ ਫਿਕਸ ਬਿਲਕੁਲ, ਕੋਈ ਟੁੱਟਮਾ ਆਰਡਰ ਨਹੀਂ। ਤੇ ਤੋਰਾ ਤੂਰਾ ਚੈੱਕ ਕਰ ਸਕਦੇ ਹੋ। ਤੇ ਕੱਦ ਆ ਗਿਆ ਫੁੱਲ ਵੱਡਾ ਤੇ ਸ਼ਕੀਨ ਆ ਗਈ ਬੱਚੀ ਫੁੱਲ। ਲੰਬਾਈ ਲੰਬੂਈ ਵੀ ਦਿਖਾ ਦੇ ਇੱਥੋਂ, ਇੱਥੋਂ ਦਿਖਾ ਦੇ, ਫੁੱਲ ਲੰਬਾਈ ਆ, ਛੋਟੇ ਹਾਥੀ 'ਚ ਨਹੀਂ ਚੜਦੀ ਇਹ, ਜੇ ਕਿਸੇ ਸੱਜਣ ਦੇ ਫਿੱਟ ਆ ਗਈ ਚੜੂਗੀ ਇਹ ਵੱਡੀ ਗੱਡੀ 'ਚ, ਕਿਉਂਕਿ ਲੰਬੀ ਲੰਬੀ ਫੁੱਲ ਆ।
ਪੂਰੀ ਪਰੀਡ ਵਾਲੀ ਆ,
ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ, ਕੱਦ ਵੀ ਇਹਦਾ ਫੁੱਲ ਡਬਲ ਆ ਗਿਆ।
ਪੱਥਰ ਵਰਗੀ ਗਾਂ ਹੈ ਬਾਈ ਯਾਰ।
ਐ ਨਹੀਂ ਘੁਮਾ ਦੇ ਕੇਰਾਂ, ਇੱਥੇ ਇੱਥੇ ਦਬਾ ਦੇ ਕਿਹੜਾ ਇਹਦਾ ਕੇਰਾਂ ਤੋੜ ਦੇ ਐ ਨੂੰ ਲੰਬੀ। ਹੁਣ ਦੁੱਧ ਕਿੰਨਾ ਤਿਆਰ ਆ ਹੁਣ?
ਬਾਕੀ ਹੁਣ ਬਾਈ ਯਾਰ ਕਹਿਣ ਨੂੰ ਤਾਂ ਤੀਹ ਗੱਲ ਆ, ਤੇਈ ਚੌਵੀ ਕਿਲੋ ਦੁੱਧ ਆ ਹੁਣ।
ਵੀਹ ਹੋਊਗਾ ਠੰਡਾ।
ਉਹ ਯਾਰ ਇਹਨੂੰ ਵੀਹ ਤੀਹ ਕਿਲੋ ਦੁੱਧ ਦੇਣਾ।
ਠੀਕ ਆ ਗੱਲ ਆ।
ਹਾਂ ਹਾਂ, ਇਹਦਾ ਆਪਾਂ ਮਤਲਬ ਕਿ ਘਰੇਲੂ ਘਰ ਚੋਂ ਬੈਠ ਲੈਤੀ ਆ, ਫਾਰਮ ਵਾਲੇ ਤੇ ਤੋਂ ਚਾਲੀ ਕਿਲੋ ਦੁੱਧ ਵੀ ਲੈ ਲੈਣਗੇ।
ਠੀਕ ਹੈ ਗੱਲ। ਇਸ ਟਾਈਮ ਵੀਹ ਤੋਂ ਪਲੱਸ ਬਾਈ ਕਹਿੰਦਾ ਇਹਦੇ ਥੱਲੇ ਰੈਡੀ ਦਾ, ਬਾਈ ਤੇਈ ਕਿਲੋ ਕੰਡੇ ਦਾ ਤਿਆਰ ਆ ਤੇ ਨਾਲ ਇਹਦੇ ਹੈਗੀ ਆ ਬੱਛੀ ਤੇ ਬਰੀਡ ਬਰੂਡ ਚ ਹੈਗੀ ਆ ਬੱਛੀ ਫੁੱਲ ਆ।
ਹੁਣ ਤੇਈ ਕਿਲੋ ਕੰਡੇ ਦਾ ਦੁੱਧ ਹੈ ਇਹਦੇ ਥੱਲੇ। ਬੱਚੀ ਬਹੁਤ ਚੰਗੀ ਨਹੀਂ ਪੁੱਤ, ਬੱਚੀ ਨਾਲ ਖੋਲ ਕੇ
ਬੱਛੀ ਵੀ ਲਿਆ, ਉਰੀ ਲੈ ਆ, ਇੱਥੇ ਹੀ ਕਰ ਦਾਂਗੇ ਫੈਸਲਾ ਇਹਦਾ। ਇਹਦੇ ਪੈਸੇ ਕਿੰਨੇ ਲਵਾਂਗੇ ਗੱਗੀ?
ਦੋ ਮਿੰਟ ਜੀ।
ਇਹਦੇ ਪੈਸੇ ਕਿੰਨੇ ਲਵਾਂਗੇ
ਇਹ ਯਾਰ ਆਪਾਂ ਤਾਂ ਹੁਣ ਦੇ ਕਿਹੜੇ ਬੰਦੇ ਕੱਲੀਆਂ ਗਾਈਆਂ ਵੇਚਦੇ ਨੇ, ਉਹਦਾ ਗਾਂ ਤਾਂ ਇਹੀ ਜੀ ਗਾਂ ਦੋ ਲੱਖ ਦੀ ਵੀ ਨਹੀਂ ਦਿੰਦੇ।
ਆਪਾਂ? ਕਿੰਨੇ ਦੇਵਾਂਗੇ?
ਆਪਾਂ ਵੀਰੇ ਇੱਕ ਪੰਦਰਾਂ ਦੀ ਬੈਠ ਦੇ ਦਾਂਗੇ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ।
ਹਾਂ ਵੀਰੇ ਦੁੱਧ ਵਧੂਗੀ, ਬੱਚੀ ਦੇਖੋ ਜੀ, ਬੱਚੀ ਵੀ ਪਾਲਣ ਵਾਲੀ ਹੈ ਇਹਦੇ ਪਿੱਛੇ, ਮੱਝਾਂ ਵਰਗੀ ਆ, ਉਹ ਨਹੀਂ ਹੈਗਾ ਵੀ ਇੱਕ ਤਾਂ
ਠੀਕ ਹੈ ਗੱਲ। ਇਹਦੀ ਫੈਟ ਪਰਸੈਂਟੇਜ ਵੀ ਜ਼ਿਆਦਾ ਹੋਊ।
ਫੈਂਟ ਤਾਂ ਮਤਲਬ ਕਿ ਵਧੀਆ ਓਰੀਜਨਲ ਆਉਂਦੀ ਆ, ਤੇ ਬਾਕੀ ਬਹਿੜ ਅਸਲ ਆ, ਮਤਲਬ ਕਿ ਬੱਚੀ ਬੁੱਚੀ ਪਾਲਣ ਵਾਲੀ ਆ।
ਠੀਕ ਹੈ ਗੱਲ। ਠੀਕ ਆ, ਆਪ ਵੀ ਬੱਛੀ ਆ ਤੇ ਨਾਲ ਵੀ ਇਹਦੇ ਬੱਛੀ ਆ।
ਆਹ ਦੇਖੀ ਗੁੱਠਾਂ ਤੇ ਮਾਰੀ ਬਈ, ਫਿਕਸ ਗਾਂ ਮੱਝਾਂ ਵਾਲਾ ਕੰਮ ਆ।
ਦਿਖਾ ਦੇ ਗੈਰੀ, ਕਰਾ ਦੇ ਤਸੱਲੀ,
ਆ ਦੇਖ
ਤਸੱਲੀ ਹਰੇਕ ਪੱਖ ਤੋਂ ਕਰਾ ਦੇ ਦੇਖਣ ਵਾਲੇ ਸੱਜਣਾ ਦੀ। ਕਈ ਵਾਰੀ ਕਿਸੇ ਨੇ ਆਨਲਾਈਨ ਮੰਗਾਉਣੀ ਹੁੰਦੀ ਆ, ਆਰਡਰ ਇਹਦਾ ਆ ਗਿਆ ਜਿਵੇਂ ਪੱਥਰ ਵਾਲਾ ਸਿਸਟਮ ਆ, ਭੋਲਾ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਦੇਖ ਨਾ ਨਾ ਨਾ, ਬਾਕੀ ਆ ਠੰਡੀ ਇੰਨੀ ਦੇਵਤੀ ਆ ਜਮੀ ਵਿਚਾਰੀ, ਐ ਇੱਕ ਮਾਰੀ ਬਈ ਲੈ
ਚਬਾਈ ਇਹਦੀ ਹੈਗੀ ਆ ਮੱਝਾਂ ਨਾਲ ਦੀ ਏ, ਫੁੱਲ ਮੋਟੀ ਚਬਾਈ ਆ ਤੇ ਦੁੱਧ ਵੀ ਚਿੱਟਾ ਆ ਗਿਆ ਬਿਲਕੁਲ।
ਦੇਖ। ਹਾਂ ਹਾਂ
ਇਹਦਾ ਬਾਈ ਕਹਿੰਦਾ ਰੇਟ ਹੈਗਾ ਇੱਕ ਲੱਖ ਤੇ ਪੰਦਰਾਂ ਹਜ਼ਾਰ, ਮਾਨਤਾਨ ਛੋਟ ਛੱਪਾ ਉਹ ਚੋਂ ਕਰ ਦਿਆਂਗੇ।
ਦੇਣੀ ਆ ਪੰਦਰਾਂ, ਖੜ ਜਾ ਪੁੱਤ। ਹਾਂ ਬਾਈ ਨੰਬਰ ਬੋਲ ਲੈਣ, ਇੰਨੇ ਚ ਆ ਗਈ ਹੋਣੀ GuRi.
ਨੰਬਰ ਬੋਲ ਦੇ ਤੇਰਾ। ਠੀਕ ਹੈ ਗੱਲ।
ਹੂੰ ਹੂੰ ਅਠਾਨਵੇਂ ਸੱਤ ਚੁਰਾਸੀ ਸੰਤਾਲੀ ਪੰਜ ਸੌ ਅਠਾਰਾਂ
ਆ ਨੰਬਰ ਬੋਲ ਦੇ ਕਿਰਾ। ਹਾਂਜੀ। ਪਿੰਡ ਆ ਗਿਆ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ।
ਜਿਲ। ਹਾਂ ਹਾਂ ਇੱਕ ਨਾ GuRi ਵੀਡੀਓ ਤੇ ਡੇਟ ਪਾ ਦੀ ਯਾਰ, ਬਹੁਤ ਬਾਈਆਂ ਦੇ ਫੋਨ ਆਏ ਯਾਰ, ਇਹੀ ਜੇ ਬੈਠਦਾ ਦੋ ਲੱਖ ਮੰਗੂ ਕਿਸੇ ਦਾ ਮਰਜ਼ੀ ਵਗ ਜੀ ਯਾਰ, ਪਰ ਆਪਾਂ ਨੂੰ ਭਾਅ ਚ ਮਿਲ ਗਈ, ਆਪਾਂ ਪੰਜ ਸੱਤ ਹਜ਼ਾਰ ਬਣਾ ਕੇ ਆਪਾਂ ਲਿਕੜ ਜਾਂਗੇ।
ਓਕੇ ਓਕੇ, ਠੀਕ ਹੈ ਗੱਲ। ਆਪਾਂ ਮਾਨਤਾਨ ਕਰ ਦਾਂਗੇ ਇੱਕ ਪੰਦਰਾਂ ਆ, ਇੱਕ ਪੰਦਰਾਂ ਚੋਂ ਮਾਨਤਾਨ ਬਾਈ ਕਹਿੰਦਾ ਹੋ ਜੂ।
ਹਾਂ ਹਾਂ
ਬਾਕੀ ਜਿਹੜੀ ਕੁਆਲਿਟੀ ਆ, ਕੁਆਲਿਟੀ ਬੱਚੀ ਦੀ ਫੁੱਲ ਟੌਪਰ ਆ ਗਈ ਬਿਲਕੁਲ।
ਚੱਲ ਬੱਚੀ ਲੈ ਚੱਲ ਅੰਦਰ
ਆ ਲੈ ਚੱਲ ਬਾਈ ਇਹਨੂੰ ਇੱਥੋਂ ਇੱਥੋਂ ਦਿਖਾ ਦੀ ਗਰੀ, ਤੋਰਾ ਤੂਰਾ ਚੈੱਕ ਕਰਾ ਦੀ ਇੱਥੋਂ।
ਵੀਰੇ, ਕਿਸੇ ਮਰਜ਼ੀ ਦੇ ਬਾਜੀ ਗਾਈਆਂ ਵਾਲੇ ਦੋ ਲੱਖ ਤੇ ਗਾਂ ਮੁੱਲ ਕਰਨਗੇ, ਡੇਢ ਤੋਂ ਘੱਟ ਨਹੀਂ ਮਿਲਦੀ।
ਪਹਿਲਵਾਨ ਵਾਲਾ ਸਿਸਟਮ ਹੈ।
ਉਹ ਅੰਦਰ ਕਰ ਲੈਣਾ।
ਆ ਲੈ ਆ ਲੈ ਆ ਲੈ ਆ ਇਹਨੂੰ
ਚੱਲ ਪੁੱਤ
ਇੱਥੋਂ ਦਿਖਾ ਦੀ ਗੈਰੀ ਸਮਾਰ ਕੇ ਓਏ। ਕਿਸੇ ਵੀ ਪੱਖ ਤੋਂ ਹੱਥ ਨਹੀਂ ਧਰਾਉਂਦੀ ਬੱਚੀ, ਜੇ ਆਪਾਂ ਗੱਲਬਾਤ ਕਰ ਲਈਏ ਕਿਸੇ ਵੀ ਪੱਖ ਤੋਂ, ਕਿਉਂਕਿ ਕੱਦ ਵਿੱਡ ਵੀ ਫੁੱਲ ਆ ਗਿਆ ਇਹਦਾ ਤੇ ਜਿਹੜਾ ਸਰੀਰਕ ਢਾਂਚਾ ਆ ਗਿਆ, ਢੂਹੀ 'ਚ ਕੋਈ ਲੇਦਾ ਪਾਨੀ ਬਿਲਕੁਲ ਸਟਿਚ ਆ ਉੱਤੋਂ।
ਬਾਹਲੀ ਚੰਗੀ ਆ। ਨਾ ਨਾ ਨਾ, ਪੱਥਰ ਵਰਗੀ ਆ।
ਕੱਦ ਇਹਦਾ ਆ ਗਿਆ ਫੁੱਲ ਵੱਡਾ, ਲੰਬਾਈ ਲੰਬੂਈ ਫੁੱਲ ਆ ਗਈ, ਹਰੇਕ ਪੱਖ ਤੋਂ ਚੰਗੀ ਆ ਗਈ।
ਬਾਕੀ ਆ ਯਾਰ ਬਾਹਰਲੀ ਕੰਟਰੀਆਂ ਵਰਗਾ ਜਮੀ ਫਿੱਟ ਫਿੱਟ।
ਇਹ ਮਿਲੂਗੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ।
ਹਾਂਜੀ।
ਬਾਕੀ ਜਿਹੜੇ ਤਿੰਨੇ ਚਾਰੇ ਜਾਨਵਰ ਦਿਖਾਏ ਨੇ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।